ਦੀ ਜਿਹੜੀ ਤਬੀਅਤ ਉਹ ਕਾਫੀ ਨਸਾਜ ਚੱਲ ਰਹੀ ਸੀ ਔਰ ਇਹ ਵੱਡੀ ਖਬਰ ਪਰਿਵਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਪਰਿਵਾਰ ਭੱਲਾ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ। ਤਾਂ ਜਸਵਿੰਦਰ ਭੱਲਾ ਦੇ ਪਰਿਵਾਰ ਨੂੰ ਇੱਕ ਹੋਰ ਸਦਮਾ ਲੱਗਾ ਹੈ ਇੱਕ ਸਾਲ ਦੇ ਅੰਦਰ ਹੀ, ਕਿਉਂਕਿ ਬੀਤੇ ਸਾਲ ਹੀ ਜਸਵਿੰਦਰ ਭੱਲਾ ਉਹਨਾਂ ਦਾ ਦਿਹਾਂਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਤੇ ਦੂਸਰੀ ਮੌਤ ਪਰਿਵਾਰ ਦੇ ਵਿੱਚ ਹੁੰਦੀ ਹੈ। ਤਾਂ ਲਗਾਤਾਰ ਇਹਨਾਂ ਮੌਤਾਂ ਦੇ ਨਾਲ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਜਾ ਚੁੱਕਾ ਹੈ। ਤਾਂ ਪੁਖਰਾਜ ਭੱਲਾ ਜੋ ਕਿ ਜਸਵਿੰਦਰ ਭੱਲਾ ਦੇ ਬੇਟੇ ਨੇ, ਜਦੋਂ ਉਹਨਾਂ ਦੇ ਪਿਤਾ ਦਾ ਦਿਹਾਂਤ ਹੁੰਦਾ ਹੈ ਤਾਂ ਉਦੋਂ ਉਹਨਾਂ ਦੇ ਵੱਲੋਂ ਕਾਫੀ ਦੁਖੀ ਉਹ ਨਜ਼ਰ ਆਉਂਦੇ ਨੇ ਔਰ ਕਾਫੀ, ਕਿਉਂਕਿ ਪਰਿਵਾਰ ਦੇ ਨਾਲ ਕਾਫੀ ਅਟੈਚ ਹੁੰਦਾ, ਇੱਕ ਬੇਟਾ ਆਪਣੇ ਪਿਤਾ ਦੇ ਨਾਲ ਕਾਫੀ ਅਟੈਚ ਹੁੰਦਾ, ਤਾਂ ਇਸੇ ਤਰੀਕੇ ਦੇ ਨਾਲ ਇੱਕ ਮਾਂ ਆਪਣੇ ਪੁੱਤਰ ਦੇ ਨਾਲ ਬਹੁਤ ਜ਼ਿਆਦਾ ਅਟੈਚ ਹੁੰਦੀ ਹੈ। ਤੇ ਜਸਵਿੰਦਰ ਭੱਲਾ ਉਹਨਾਂ ਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਮਾਤਾ ਕਾਫੀ ਬਿਮਾਰ ਰਹਿਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇੱਕ ਪਾਸੇ ਉਮਰ ਦਾ ਤਕਾਜ਼ਾ ਔਰ ਦੂਸਰੇ ਪਾਸੇ ਜਦੋਂ ਆਪਣੇ ਤੋਂ ਪਹਿਲਾਂ ਪੁੱਤ ਦੀ ਅਰਥੀ ਦੇਖ ਲਵੇ ਮਾਂ ਤਾਂ ਫਿਰ ਉਸ ਦੇ ਉੱਤੇ ਕੀ ਬੀਤਦੀ ਹੈ। ਤਾਂ ਉਹੀ ਸਦਮਾ ਲੈ ਬੈਠਾ ਜਸਵਿੰਦਰ ਭੱਲਾ ਉਹਨਾਂ ਦੇ ਮਾਤਾ ਦਾ ਦਿਹਾਂਤ ਹੋਇਆ ਤੇ ਪਰਿਵਾਰ ਦੇ ਵਿੱਚ ਦੂਸਰੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਇਹ ਤਸਵੀਰਾਂ ਮਾਤਾ ਦੇ ਨਾਲ ਜਦੋਂ ਜਸਵਿੰਦਰ ਭੱਲਾ ਹੁਣੀ ਠੀਕ ਸੀ, ਕਿਸ ਤਰੀਕੇ ਦੇ ਨਾਲ ਆਪਣੀ ਮਾਤਾ ਦੇ ਨਾਲ ਕਾਫੀ ਖੁਸ਼ ਨਜ਼ਰ ਆਉਂਦੇ ਨੇ ਔਰ ਇੱਕ ਉਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਜਸਵਿੰਦਰ ਭੱਲਾ ਬਿਮਾਰ ਸੀ, ਪਰਿਵਾਰ ਦੇ ਵਿੱਚ ਸਮਾਂ ਬਿਤਾ ਰਹੇ ਸੀ, ਤਾਂ ਉਸ ਸਮੇਂ ਵੀ ਮਾਤਾ ਨਾਲ ਖੜੇ ਹੋਏ ਨਜ਼ਰ ਆਉਂਦੇ ਨੇ। ਤਾਂ ਮਾਤਾ ਦੀਆਂ ਅੱਖਾਂ ਦੇ ਸਾਹਮਣੇ ਹੀ ਜਦੋਂ ਉਹਨਾਂ ਦਾ ਪੁੱਤਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਤਾਂ ਉਦੋਂ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ ਔਰ ਇਹ ਦੁੱਖ ਕਿਸੇ ਮਾਂ ਲਈ ਸਹਿਣਾ ਬੇਹੱਦ ਦਰਦਨਾਕ ਹੁੰਦਾ ਹੈ ਔਰ ਸਭ ਤੋਂ ਵੱਡਾ ਦੁੱਖ ਕਹਿ ਸਕਦੇ ਹਾਂ ਕਿ ਆਪਣੇ ਪੁੱਤਰ ਨੂੰ ਜਾਂਦੇ ਹੋਏ ਦੇਖਣਾ। ਤਾਂ ਮਾਤਾ ਇਹ ਦੁੱਖ ਦੇਖ ਚੁੱਕੇ ਸੀ ਔਰ ਉਸ ਤੋਂ ਬਾਅਦ ਹੀ ਬਿਮਾਰ ਰਹਿਣਾ ਸ਼ੁਰੂ ਕਰ ਦਿੰਦੇ ਨੇ ਔਰ ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ। ਤਾਂ ਜਸਵਿੰਦਰ ਭੱਲਾ ਜੋ ਕਿ ਮਸ਼ਹੂਰ ਅਦਾਕਾਰ ਅਤੇ ਕਾਮੇਡੀਅਨ ਰਹੇ ਨੇ, ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਹੋਰ ਮੌਤ ਹੋਈ ਹੈ। ਉਹਨਾਂ ਤੋਂ ਬਾਅਦ ਉਹਨਾਂ ਦੇ ਮਾਤਾ ਦਾ ਦਿਹਾਂਤ ਹੋ ਗਿਆ ਹੈ। ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੁਖਰਾਜ ਭੱਲਾ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਬਾਅਦ ਮਾਤਾ ਦੀ ਜਿਹੜੀ ਤਬੀਅਤ ਉਹ ਕਾਫੀ ਨਸਾਜ ਚੱਲ ਰਹੀ ਸੀ ਔਰ ਇਹ ਵੱਡੀ ਖਬਰ ਪਰਿਵਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਪਰਿਵਾਰ ਭੱਲਾ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ। ਤਾਂ ਜਸਵਿੰਦਰ ਭੱਲਾ ਦੇ ਪਰਿਵਾਰ ਨੂੰ ਇੱਕ ਹੋਰ ਸਦਮਾ ਲੱਗਾ ਹੈ ਇੱਕ ਸਾਲ ਦੇ ਅੰਦਰ ਹੀ, ਕਿਉਂਕਿ ਬੀਤੇ ਸਾਲ ਹੀ ਜਸਵਿੰਦਰ ਭੱਲਾ ਉਹਨਾਂ ਦਾ ਦਿਹਾਂਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਤੇ ਦੂਸਰੀ ਮੌਤ ਪਰਿਵਾਰ ਦੇ ਵਿੱਚ ਹੁੰਦੀ ਹੈ। ਤਾਂ ਲਗਾਤਾਰ ਇਹਨਾਂ ਮੌਤਾਂ ਦੇ ਨਾਲ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਜਾ ਚੁੱਕਾ ਹੈ। ਤਾਂ ਪੁਖਰਾਜ ਭੱਲਾ ਜੋ ਕਿ ਜਸਵਿੰਦਰ ਭੱਲਾ ਦੇ ਬੇਟੇ ਨੇ, ਜਦੋਂ ਉਹਨਾਂ ਦੇ ਪਿਤਾ ਦਾ ਦਿਹਾਂਤ ਹੁੰਦਾ ਹੈ ਤਾਂ ਉਦੋਂ ਉਹਨਾਂ ਦੇ ਵੱਲੋਂ ਕਾਫੀ ਦੁਖੀ ਉਹ ਨਜ਼ਰ ਆਉਂਦੇ ਨੇ ਔਰ ਕਾਫੀ, ਕਿਉਂਕਿ ਪਰਿਵਾਰ ਦੇ ਨਾਲ ਕਾਫੀ ਅਟੈਚ ਹੁੰਦਾ, ਇੱਕ ਬੇਟਾ ਆਪਣੇ ਪਿਤਾ ਦੇ ਨਾਲ ਕਾਫੀ ਅਟੈਚ ਹੁੰਦਾ, ਤਾਂ ਇਸੇ ਤਰੀਕੇ ਦੇ ਨਾਲ ਇੱਕ ਮਾਂ ਆਪਣੇ ਪੁੱਤਰ ਦੇ ਨਾਲ ਬਹੁਤ ਜ਼ਿਆਦਾ ਅਟੈਚ ਹੁੰਦੀ ਹੈ। ਤੇ ਜਸਵਿੰਦਰ ਭੱਲਾ ਉਹਨਾਂ ਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਮਾਤਾ ਕਾਫੀ ਬਿਮਾਰ ਰਹਿਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇੱਕ ਪਾਸੇ ਉਮਰ ਦਾ ਤਕਾਜ਼ਾ ਔਰ ਦੂਸਰੇ ਪਾਸੇ ਜਦੋਂ ਆਪਣੇ ਤੋਂ ਪਹਿਲਾਂ ਪੁੱਤ ਦੀ ਅਰਥੀ ਦੇਖ ਲਵੇ ਮਾਂ ਤਾਂ ਫਿਰ ਉਸ ਦੇ ਉੱਤੇ ਕੀ ਬੀਤਦੀ ਹੈ। ਤਾਂ ਉਹੀ ਸਦਮਾ ਲੈ ਬੈਠਾ ਜਸਵਿੰਦਰ ਭੱਲਾ ਉਹਨਾਂ ਦੇ ਮਾਤਾ ਦਾ ਦਿਹਾਂਤ ਹੋਇਆ ਤੇ ਪਰਿਵਾਰ ਦੇ ਵਿੱਚ ਦੂਸਰੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਇਹ ਤਸਵੀਰਾਂ ਮਾਤਾ ਦੇ ਨਾਲ ਜਦੋਂ ਜਸਵਿੰਦਰ ਭੱਲਾ ਹੁਣੀ ਠੀਕ ਸੀ, ਕਿਸ ਤਰੀਕੇ ਦੇ ਨਾਲ ਆਪਣੀ ਮਾਤਾ ਦੇ ਨਾਲ ਕਾਫੀ ਖੁਸ਼ ਨਜ਼ਰ ਆਉਂਦੇ ਨੇ ਔਰ ਇੱਕ ਉਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਜਸਵਿੰਦਰ ਭੱਲਾ ਬਿਮਾਰ ਸੀ, ਪਰਿਵਾਰ ਦੇ ਵਿੱਚ ਸਮਾਂ ਬਿਤਾ ਰਹੇ ਸੀ, ਤਾਂ ਉਸ ਸਮੇਂ ਵੀ ਮਾਤਾ ਨਾਲ ਖੜੇ ਹੋਏ ਨਜ਼ਰ ਆਉਂਦੇ ਨੇ। ਤਾਂ ਮਾਤਾ ਦੀਆਂ ਅੱਖਾਂ ਦੇ ਸਾਹਮਣੇ ਹੀ ਜਦੋਂ ਉਹਨਾਂ ਦਾ ਪੁੱਤਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਤਾਂ ਉਦੋਂ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ ਔਰ ਇਹ ਦੁੱਖ ਕਿਸੇ ਮਾਂ ਲਈ ਸਹਿਣਾ ਬੇਹੱਦ ਦਰਦਨਾਕ ਹੁੰਦਾ ਹੈ ਔਰ ਸਭ ਤੋਂ ਵੱਡਾ ਦੁੱਖ ਕਹਿ ਸਕਦੇ ਹਾਂ ਕਿ ਆਪਣੇ ਪੁੱਤਰ ਨੂੰ ਜਾਂਦੇ ਹੋਏ ਦੇਖਣਾ। ਤਾਂ ਮਾਤਾ ਇਹ ਦੁੱਖ ਦੇਖ ਚੁੱਕੇ ਸੀ ਔਰ ਉਸ ਤੋਂ ਬਾਅਦ ਹੀ ਬਿਮਾਰ ਰਹਿਣਾ ਸ਼ੁਰੂ ਕਰ ਦਿੰਦੇ ਨੇ ਔਰ ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ। ਤਾਂ ਜਸਵਿੰਦਰ ਭੱਲਾ ਜੋ ਕਿ ਮਸ਼ਹੂਰ ਅਦਾਕਾਰ ਅਤੇ ਕਾਮੇਡੀਅਨ ਰਹੇ ਨੇ, ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਹੋਰ ਮੌਤ ਹੋਈ ਹੈ। ਉਹਨਾਂ ਤੋਂ ਬਾਅਦ ਉਹਨਾਂ ਦੇ ਮਾਤਾ ਦਾ ਦਿਹਾਂਤ ਹੋ ਗਿਆ ਹੈ। ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੁਖਰਾਜ ਭੱਲਾ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ।